ਤੁਹਾਨੂੰ ਇਹ ਤਾਂ ਸਾਰਿਆਂ ਨੇ ਪਤਾ ਗਾ ਕਿ ਅਕਾਲੀ ਦਲ ਦਾ ਅੱਜ ਤੇ ਨਹੀਂ, ਮੁੱਢ ਤੋਂ ਹੀ ਜਿਹੜਾ ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਲੱਖਾਂ ਨੌਜਵਾਨ ਮਾਰ ਮੁਕਾਏ ਨੇ। ਇਹ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਉਸ ਟਾਈਮ ਦਾ ਜਿਹੜਾ ਇੱਕ ਦੌਰ ਸੀ, ਇੱਕ ਦਹਾਕਾ ਸੀ, ਉੱਨੀ ਸੌ ਨੱਬੇ ਬਾਨਵੇਂ ਦਾ ਦਹਾਕਾ, ਉਹਦੇ ਵਿੱਚ ਵੀ ਇਹ ਕਿਹਾ ਜਾਂਦਾ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਕੇ ਪੀ ਐਸ ਗਿੱਲ ਨਾਲ ਰਾਤਾਂ ਨੂੰ ਮੀਟਿੰਗ ਕਰਦਾ ਸੀ ਕਿ ਕਿਹੜੇ ਕਿਹੜੇ ਨੌਜਵਾਨਾਂ ਨੂੰ ਚੱਕਣਾ, ਕਿਹੜਿਆਂ ਨੂੰ ਮਾਰਨਾ। ਵਿਜੀਲੈਂਸ ਨੇ ਜਿਹੜਾ ਮਜੀਠੀਏ ਤੇ ਸ਼ਿਕੰਜਾ ਜਿਹੜਾ ਕਾਫੀ ਕੱਸ ਲਿਆ ਤੇ ਹੁਣ ਮਜੀਠੀਏ ਦਾ ਨਿਕਲਣਾ ਜਿਹੜਾ ਮੁਸ਼ਕਲ ਜਾਪਦਾ ਗਾ। ਵਿਜੀਲੈਂਸ ਦਾ ਵੱਡਾ ਕਦਮ ਤੁਹਾਨੂੰ ਦੱਸ ਦਈਏ ਕਿ ਵਿਜੀਲੈਂਸ ਨੇ ਜਿਹੜਾ ਕਿ ਮਜੀਠੀਏ ਨੂੰ ਹੁਣ ਜਕੜ ਲਿਆ। ਆਪਾਂ ਕਹਿ ਦਈਏ ਕਿ ਮਜੀਠੀਏ ਦਾ ਹੋਣਾ ਬਚਣਾ ਮੁਸ਼ਕਲ ਹੋ ਗਿਆ। ਤੁਹਾਨੂੰ ਸਭ ਤੋਂ ਵੱਡੀ ਖਬਰ ਦੱਸਦੇ ਹਾਂ ਕਿ ਵਿਜੀਲੈਂਸ ਦਾ ਇੱਕ ਵੱਡਾ ਕਦਮ ਚੁੱਕ ਲਿਆ ਵਿਜੀਲੈਂਸ ਨੇ। ਵਿਜੀਲੈਂਸ ਨੇ ਅੱਜ ਕਈ ਗਵਾਹਾਂ ਨੇ ਵਿਜੀਲੈਂਸ ਕੋਲ, ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਸਾਬਕਾ ਸਲਾਹਕਾਰ ਤਲਬੀਰ ਸਿੰਘ ਗਿੱਲ ਅਤੇ ਬੋਨੀ ਅਜਨਾਲਾ ਨੇ ਜਿਹੜਾ ਬਿਆਨ ਦਰਜ ਕਰਵਾਏ ਨੇ ਮਜੀਠੀਏ ਦੇ ਖਿਲਾਫ, ਅਤੇ ਹੋਰ ਵੀ ਕਈ ਜਿਹੜੀਆਂ ਅਨੇਕਾਂ ਜਿਹੜੀਆਂ ਬਿਆਨ ਨੇ ਅਨੇਕਾਂ ਨੇ ਜਿਹੜਾ ਦਰਜ ਕਰਵਾਏ ਨੇ, ਉਹਦੇ ਵਿੱਚ ਹੁਣ ਮਜੀਠੀਏ ਦਾ ਨਿਕਲਣਾ ਮੁਸ਼ਕਲ ਹੋ ਗਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੋਂ ਤੱਕ ਕਿ ਮਜੀਠੀਏ ਦੇ ਪੀਏ ਦੇ ਘਰ ਉੱਤੇ ਵੀ ਜਿਹੜਾ ਪੁਲਿਸ ਵੱਲੋਂ ਛਾਪਾਮਾਰੀ ਕੀਤੀ ਜਾਊ ਵਿਜੀਲੈਂਸ ਵੱਲੋਂ ਤੇ ਪੁੱਛਗਿੱਛ ਕੀਤੀ ਜਾਊਗੀ। ਤੇ ਨਾਲ ਹੀ ਵੱਡੀ ਖਬਰ ਇਹ ਜੁੜੀ ਆ ਕਿ ਬਿਕਰਮਜੀਤ ਸਿੰਘ ਮਜੀਠੀਆ, ਤੁਹਾਨੂੰ ਪਤਾ ਹੈਗਾ ਕਿ ਵਿਜੀਲੈਂਸ ਨੇ ਜਿਹੜਾ ਕਿ ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਉਹਨੂੰ ਰਿਮਾਂਡ ਤੇ ਲੈ ਕੇ, ਸੱਤ ਦਿਨਾਂ ਦਾ ਰਿਮਾਂਡ ਮਿਲਿਆ ਸੀ ਉਹਨੂੰ। ਤੇ ਇਹਨਾਂ ਜਿਹੜੇ ਵਿਅਕਤੀਆਂ ਵੱਲੋਂ ਜਿਹੜੇ ਬਿਆਨ ਕਲਮਬੰਦ ਕੀਤੇ ਗਏ ਵਿਜੀਲੈਂਸ ਵੱਲੋਂ, ਹੁਣ ਵਿਜੀਲੈਂਸ ਜਿਹੜੇ ਆ ਕਿ ਇਹਨਾਂ ਦੇ ਗਵਾਹਾਂ ਦੇ ਆਧਾਰ ਤੇ ਵਿਜੀਲੈਂਸ ਵੱਲੋਂ ਮਜੀਠੀਏ ਨੂੰ ਪੰਜਾਬ ਦੇ ਕਈ ਇਲਾਕਿਆਂ ਅਤੇ ਹਿਮਾਚਲ ਦੇ ਕਈ ਇਲਾਕਿਆਂ ਦੇ ਵਿੱਚ ਲੈ ਕੇ ਜਾਵੇਗੀ। ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਵਿਜੀਲੈਂਸ ਨੇ ਜਿਹੜਾ ਮਜੀਠੀਏ ਤੇ ਸ਼ਿਕੰਜਾ ਕੱਸ ਲਿਆ। ਪੰਜਾਬ ਦੇ ਕਈ ਇਲਾਕਿਆਂ ਤੋਂ ਇਲਾਵਾ ਹਿਮਾਚਲ ਦੇ ਕਈ ਇਲਾਕਿਆਂ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਏ ਨੂੰ ਲੈ ਕੇ ਜਾਇਆ ਜਾਵੇਗਾ। ਕਿੱਥੇ ਕਿੱਥੇ ਉਹਦੀਆਂ ਪ੍ਰਾਪਰਟੀਆਂ, ਕੀ ਤੋਂ ਲੈਣ ਦੇਣ ਕੀਤਾ, ਜਿਹੜੇ ਇੰਨੇ ਜਾਇਦਾਦ ਬਣਾਈ ਆ ਕਰੋੜਾਂ ਅਰਬਾਂ ਦੀ ਜਿਹੜੀ, ਕਿ ਉਹ ਜਾਇਦਾਦ ਬਣਾਉਣ ਦੇ ਪਿੱਛੇ ਉਹ ਕਿਹੜਾ ਰੁਪਈਆ ਸੀ, ਉਹ ਚਿੱਟੇ ਦਾ ਰੁਪਈਆ ਸੀ ਜਾਂ ਫਿਰ ਕਿਸੇ ਹੋਰ ਦੋ ਨੰਬਰ ਦਾ ਰੁਪਈਆ ਸੀ, ਜਿੱਥੇ ਆ ਜਿਹੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਕੋਠੀਆਂ, ਕਾਰਾਂ ਤੋਂ ਇਲਾਵਾ ਬੜੇ ਮਹਿੰਗੇ ਮਹਿੰਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤੇ ਕਈ ਕਹਿੰਦੇ ਆ ਜੀ ਇਹ ਖਾਨਦਾਨੀ ਪਰਿਵਾਰ ਆ, ਤੇ ਅੱਜ ਬੱਚਾ ਬੱਚਾ ਇਹ ਕਹਿ ਰਿਹਾ ਕਿ ਮਜੀਠੀਏ ਨੇ ਚਿੱਟਾ ਵੇਚ ਕੇ ਸਭ ਕੁਝ ਬਣਾਇਆਗਾ। ਇਹ ਹਰ ਇੱਕ ਬੱਚੇ ਦੇ ਮੂੰਹ ਤੋਂ ਤੁਸੀਂ ਜਾ ਕੇ ਪੁੱਛ ਲਓ। ਦੇਖੋ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਜੋ ਸਰਕਾਰਾਂ ਚੰਗੇ ਕੰਮ ਕਰਦੀਆਂ ਉਹਨੂੰ ਸਲਾਹੁਣਾ ਯੋਗ ਬਣਦਾ ਗਾ, ਜਿੱਥੇ ਉਹ ਮਾੜਾ ਕੰਮ ਕਰਦੀ ਆ ਉਹਨਾਂ ਦੀ ਨਿੰਦਿਆ ਕਰਨੀ ਬਣਦੀ ਆ। ਇਹ ਮਜੀਠੀਆ ਲਲਕਾਰੇ ਮਾਰਦਾ ਹੁੰਦਾ ਸੀ ਮੁੱਛਾਂ ਨੂੰ ਤਾ ਚੜ੍ਹ ਕੇ ਕਿ ਭਗਵੰਤ ਮਾਨ ਦੀ ਮੈਂ ਗਿੱਚੀ ਨੂੰ ਹੱਥ ਪਾਉਂਗਾ, ਤੇ ਅੱਜ ਖੁਦ ਚੀਕਾਂ ਮਾਰ ਰਿਹਾ। ਕਿਤੇ ਕਹਿ ਰਿਹਾ ਮੈਨੂੰ ਭਮੱਕੜ ਲੜਦੇ ਮੇਰੇ ਰਾਤ ਨੂੰ, ਮੈਨੂੰ ਏਸੀ ਲਾਓ, ਮੈਨੂੰ ਫਲਾਨਾ ਕਰੋ, ਮੈਨੂੰ ਧਮਕਾ ਕਰੋ। ਦੂਸਰੇ ਪਾਸੇ ਕਹਿ ਰਿਹਾ ਮੈਨੂੰ ਡਿਬਰੂਗੜ੍ਹ ਜੇਲ੍ਹ ਨਾ ਭੇਜੋ ਕਿਉਂਕਿ ਉੱਥੇ ਅੰਮ੍ਰਿਤਪਾਲ ਸਿੰਘ ਰਹਿੰਦਾ ਗਾ। ਦੂਸਰੇ ਪਾਸੇ ਇਹ ਗੱਲ ਕਿਹਾ ਕਹਿੰਦਾ ਗਾ ਕਿ ਮੈਨੂੰ ਵੀਹ ਦਿਨ ਦਿਓ, ਮੈਂ ਅੰਮ੍ਰਿਤਪਾਲ ਸਿੰਘ ਐਮਪੀ ਨੂੰ ਬੰਦਾ ਬਣਾ ਦੂੰਗਾ। ਦੱਸੋ ਅੰਮ੍ਰਿਤਪਾਲ ਸਿੰਘ ਨੇ ਇਹਦਾ ਕੀ ਵਿਗਾੜਿਆ, ਕੀ ਇਹਦਾ ਚੱਕ ਲਿਆ, ਕੀ ਇਹਨਾਂ ਦੇ ਖਿਲਾਫ ਕੋਈ ਬਿਆਨਬਾਜ਼ੀ ਕੀਤੀ ਆ? ਸਿਰਫ ਇਹ ਕਿਹਾ ਸੀ ਮਜੀਠੀ ਨੇ ਕਿ ਮਜੀਠ ਅੰਮ੍ਰਿਤਪਾਲ ਸਿੰਘ ਨੇ ਕਿ ਭਾਈ ਮਜੀਠੀ ਹਲਕੇ ਦੇ ਵਿੱਚ ਜਾ ਕੇ ਪੁੱਛ ਲਓ ਕਿ ਚਿੱਟੇ ਦਾ ਵਪਾਰੀ ਕੌਣ ਆ, ਕਿ ਤੁਹਾਨੂੰ ਆਪੇ ਦੱਸ ਦੇਣਗੇ। ਇੰਨੀ ਗੱਲ ਕਹੀ ਸੀ। ਤੇ ਇਹ ਤਾਂ ਭਾਈ ਸਾਰਾ ਪੰਜਾਬ ਕੀ ਸਾਰੀ ਦੁਨੀਆ ਕਹਿ ਰਹੀ ਆ ਕਿ ਜਿਹੜਾ ਚਿੱਟੇ ਦਾ ਵਪਾਰੀ ਆ ਉਹ ਮਜੀਠੀਆ ਗਾ। ਤੇ ਹੁਣ ਇਹਦੇ ਤਹਿਤ ਜਿਹੜੀ ਵਿਜੀਲੈਂਸ ਦੀ ਇੱਕ ਤਾਂ ਚੱਲ ਰਹੀ ਆ ਇਹ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਆ ਬਣਾਈ ਆ, ਦੂਸਰੇ ਪਾਸੇ ਜਿਹੜੀ ਈਡੀ ਦੀ ਐਂਟਰੀ ਹੋਣ ਵਾਲੀ ਆ, ਤੇ ਉਹ ਤੋਂ ਬਾਅਦ ਰਿਮਾਂਡ ਤੋਂ ਬਾਅਦ ਇੱਕ ਹੋਰ ਕੇਸ ਪਊਗਾ, ਇੱਕ ਰਿਮਾਂਡ ਹੋਰ ਲਿਆ ਜਾਊਗਾ। ਉਹ ਰਿਮਾਂਡ ਜੁੜਿਆਗਾ ਤਸਾ ਜਿਹੜਾ ਨਸ਼ਾ ਤਸਕਰੀ ਦੇ ਨਾਲ ਆ। ਮਜੀਠੀਆ ਵੱਲੋਂ ਕਿੱਥੇ ਕਿੱਥੇ ਜਿਹੜਾ ਨਸ਼ੇ ਦੀ ਸਪਲਾਈ ਕੀਤੀ ਜਾਂਦੀ ਸੀ, ਜਾਂ ਕਿੱਥੋਂ ਚਿੱਟਾ ਲਿਆਉਂਦਾ ਸੀ, ਜਾਂ ਕਿੱਥੋਂ ਵੇਚਿਆ ਸੀ, ਜਾਂ ਕਿੰਨਾ ਵੇਚਿਆ ਸੀ, ਕਿੰਨਾ ਕੁਆਂਟਲਾਂ ਦੇ ਹਿਸਾਬ ਨਾਲ। ਜਿਸ ਤਰ੍ਹਾਂ ਅੱਜ ਬਹੁਤ ਕਰੋੜੀ ਡਰੱਗ ਦਾ ਆਪਾਂ ਮਾਮਲਾ ਆਪਣੇ ਸਾਹਮਣੇ ਆਇਆ, ਉਹ ਕਿਹੜਾ ਜਗਦੀਸ਼ ਸਿੰਘ ਭੋਲਾ, ਕਿ ਜਗਦੀਸ਼ ਸਿੰਘ ਭੋਲਾ ਹੁਣ ਜ਼ਮਾਨਤ ਤੇ ਬਾਹਰ ਆ ਤੇ ਮਜੀਠੀਆ ਅੰਦਰ ਆ। ਇਹ ਕੁਦਰਤੀ ਰੰਗ ਦੇਖੋ, ਜਦੋਂ ਜਗਦੀਸ਼ ਭੋਲਾ ਅੰਦਰ ਸੀ ਉਦੋਂ ਮਜੀਠੀਆ ਬਾਹਰ ਸੀ, ਅੱਜ ਭੋਲਾ ਬਾਹਰ ਆ, ਮਜੀਠੀਆ ਅੰਦਰ ਆ। ਕਹਿਣ ਦਾ ਭਾਵ ਕਿ ਕੁਦਰਤ ਦਾ ਇੱਕ ਵਰਤਾਰਾ ਹੈਗਾ, ਨਿਯਮ ਨੇ ਕੁਦਰਤ ਦੇ। ਜਿਉਂ-ਜਿਉਂ ਬੰਦੇ ਦੀਆਂ ਹਰਕਤਾਂ ਵੱਧਦੀਆਂ, ਜਦੋਂ ਬੰਦਾ ਆਪੇ ਤੋਂ ਬਾਹਰ ਹੋ ਜਾਂਦਾ, ਜਦੋਂ ਬੰਦੇ ਨੂੰ ਹੰਕਾਰ ਜਿਹੜਾ ਆਪਾਂ ਕਹਿ ਦਈਏ ਕਿ ਉਹਦੇ ਸਿਰ ਚੜ੍ਹ ਕੇ ਬੋਲਣ ਲੱਗ ਪੈਂਦਾ, ਤਾਂ ਕੁਦਰਤ ਉਦੋਂ ਕੋਈ ਨਾ ਕੋਈ ਨਿਆਂ ਕਰਦੀ ਆ, ਉਦੋਂ ਬਹਾਨਾ ਬਣਾਉਂਦੀ ਆ। ਹੁਣ ਇਸ ਤਹਿਤ ਆ ਜਿਹੜਾ ਮਜੀਠੀ ਦੇ ਪੀਏ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਊਗੀ, ਨਾਲ ਹੀ ਜਿਹੜਾ ਆਪਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਣੀ ਕਿ ਬਿਕਰਮਜੀਤ ਸਿੰਘ ਮਜੀਠੀਏ ਦੇ ਜਵਾਈ ਸੁਖਬੀਰ ਬਾਦਲ ਤੋਂ ਵੀ ਜਿਹੜੀ ਪੁੱਛਗਿੱਛ ਕੀਤੀ ਜਾਵੇਗੀ। ਇਹ ਵੱਡੇ ਖੁਲਾਸੇ ਹੋਣਗੇ। ਅਜੇ ਤਾਂ ਕੁਝ ਵੀ ਨਹੀਂ, ਅਜੇ ਤਾਂ ਪੂਣੀ ਚੋਂ ਸੇਰ ਚੋਂ ਪੂਣੀ ਨਹੀਂ ਕੱਤੀ, ਤਾਂ ਅਜੇ ਹੀ ਜਿਹੜਾ ਮਜੀਠੀ ਦਾ ਜਿਹੜਾ ਰਿਮਾਂਡ ਵੀ ਜਿਹੜਾ ਖਤਮ ਨਹੀਂ ਹੋਇਆ, ਉਸ ਤੋਂ ਪਹਿਲਾਂ ਹੀ ਵੱਡੇ ਖੁਲਾਸੇ ਹੋਣ ਲੱਗ ਪਏ। ਧੜਾ ਧੜ ਉਹ ਲੋਕ ਸਾਹਮਣੇ ਆਉਣ ਲੱਗ ਪਏ ਜਿਹੜੇ ਖੁਦ ਮਜੀਠੀਏ ਦੇ ਨਾਲ ਵਿਚਰਦੇ ਸੀ, ਖੁਦ ਜਿਹੜੇ ਪੀਏ ਰਹੇ ਹੁਣ ਸਾਬਕਾ ਪੀਏ, ਸਾਬਕਾ ਸਲਾਹਕਾਰ ਤਲਵੀਰ ਗਿੱਲ ਵਰਗੇ ਤੇ ਜੋਨੀ ਅਜਨਾਲਾ ਵਰਗੇ। ਜੋਨੀ ਅਜਨਾਲਾ ਤਾਂ ਇੱਥੋਂ ਤੱਕ ਵੀ ਕਿਹਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਸੀ ਮੈਂ ਤਾਂ ਉਸ ਵੇਲੇ ਦੀਆਂ ਲੈਟਰ ਕੱਢਦਾ ਆ ਰਿਹਾ ਕਿ ਭਾਈ ਇਹਦੇ ਉੱਤੇ ਕਾਰਵਾਈ ਕਰੋ, ਇਹ ਜਿਹੜਾ ਡਰੱਗ ਦਾ ਧੰਦਾ ਕਰਦਾ। ਕਹਿੰਦਾ ਉਦੋਂ ਮੇਰੇ ਕਿਸੇ ਨੇ ਗੱਲ ਨਹੀਂ ਸੁਣੀ। ਕਹਿੰਦਾ ਮੈਂ ਦੋ ਹਜ਼ਾਰ ਤੇਰਾਂ 'ਚ ਅੱਜ ਦੀਆਂ ਇਨਕੁਆਰੀਆਂ ਦੇ ਵਿੱਚ ਵੀ ਕਹਿੰਦਾ ਮੇਰੀਆਂ ਚਿੱਠੀਆਂ ਲੱਗੀਆਂ ਹੋਈਆਂ ਨੇ, ਮੈਂ ਉਸ ਟਾਈਮ ਤੋਂ ਬੋਲਦਾ ਆ ਰਿਹਾ। ਕਹਿੰਦਾ ਅੱਜ ਬਾਰਾਂ ਤੇਰਾਂ ਸਾਲ ਹੋ ਗਏ ਉਹਨਾਂ ਗੱਲਾਂ ਨੂੰ, ਤੇ ਜੇਕਰ ਉਦੋਂ ਇਸ ਉੱਤੇ ਕੇਸ ਪਾਇਆ ਹੁੰਦਾ ਤਾਂ ਪੰਜਾਬ ਦੀ ਬਰਬਾਦੀ ਨਾ ਹੁੰਦੀ, ਪੰਜਾਬ ਦੇ ਨੌਜਵਾਨ ਧੀਆਂ ਪੁੱਤਰ ਨਾ ਮਰਦੇ। ਇਹ ਸਭ ਤੋਂ ਵੱਡੀ ਗੱਲ ਆ ਜਿਹੜੀ ਕਿ ਹੁਣ ਮਜੀਠੀਆ ਗਾ ਜਿਹੜਾ ਹੁਣ ਬੁਰੀ ਤਰ੍ਹਾਂ ਫਸ ਗਿਆ। ਕਈ ਕਹਿੰਦੇ ਇਹਨਾਂ ਨੂੰ ਕੁਛ ਨਹੀਂ ਹੁੰਦਾ ਜੀ, ਇਹ ਤਾਂ ਮਹੀਨਾ ਦੋ ਮਹੀਨਾ ਜੇਲ੍ਹ ਕੱਟ ਕੇ ਆ ਜਾਣਗੇ, ਇਹਨਾਂ ਵਾਸਤੇ ਜੇਲ੍ਹਾਂ ਕਾਹਦੀਆਂ ਨੇ? ਕਿਉਂਕਿ ਇਹ ਤਾਂ ਕਹਿੰਦੇ ਘਰੇ ਵੀ ਇਹਨਾਂ ਦੀ ਏਸੀ ਹੈ, ਕਹਿੰਦੇ ਜੇਲ੍ਹਾਂ ਵਿੱਚ ਵੀ ਇਹਨਾਂ ਨੂੰ ਏਸੀ ਜਾਣੀ ਕਿ ਵੀਆਈਪੀ ਸਹੂਲਤਾਂ ਮਿਲਦੀਆਂ ਨੇ। ਦੇਖੋ, ਇਹ ਤਾਂ ਅੱਗੇ ਰੱਬ ਜਾਣਦਾ ਗਾ ਕੀ ਸਰਕਾਰਾਂ ਆਪਣਾ ਇਹ 'ਤੇ ਨਰਮ ਰੁੱਖ ਰੱਖਦੀਆਂ ਨੇ ਜਾਂ ਫਿਰ ਉਹੀ ਰੁੱਖ ਰੱਖਦੀਆਂ ਨੇ ਜਿਹੜਾ ਕਿ ਮਜੀਠੀਆ ਲਲਕਾਰਦਾ ਸੀ ਭਗਵੰਤ ਮਾਨ ਨੂੰ ਸਰੇਆਮ ਕਿ ਮੈਂ ਤੇਰੀ ਗਿੱਚੀ ਨੂੰ ਹੱਥ ਪਾਵਾਂਗਾ। ਤੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਭੈਣ ਹਰਸਿਮਰਤ ਕੌਰ ਬਾਦਲ, ਉਹਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਉਹਨੇ ਕਿਹਾ ਕਿ ਭਗਵੰਤ ਮਾਨ ਦੋ ਹਜ਼ਾਰ ਸਤਾਈ ਦੇ ਵੋਟਾਂ ਵੇਲੇ ਤੇ ਵਿਦੇਸ਼ ਭੱਜੂਗਾ, ਕਹਿੰਦੇ ਸਾਡੀ ਸਰਕਾਰ ਬਣੂਗੀ। ਇਹ ਤਾਂ ਆਉਣ ਵਾਲਾ ਵਕਤ ਦੱਸੂਗਾ, ਇਹ ਤਾਂ ਦੋ ਹਜ਼ਾਰ ਸਤਾਈ ਦਾ ਵਕਤ ਦੱਸੂਗਾ ਕਿ ਪੰਜਾਬ ਦੇ ਲੋਕ ਕਿਸ ਸਰਕਾਰ ਨੂੰ ਚਾਹੁੰਦੇ ਆ, ਕਿਸ ਨੂੰ ਅੱਗੇ ਤੈਅ ਕਰਦੇ ਆ। ਤੇ ਆਪਾਂ ਪਹਿਲਾਂ ਫੜੀਆਂ ਫੜਾਂ ਮਾਰੀਆਂ ਜਾਣ, ਲੁਧਿਆਣੇ ਵਾਲੀ ਸੀਟ ਦਾ ਤੁਹਾਡਾ ਕੀ ਬਣਿਆ ਅਕਾਲੀ ਦਲ ਦਾ? ਕਿਉਂਕਿ ਜਦੋਂ ਦਾ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਬੜੇ ਬੜੇ ਇੱਥੇ ਧੜੱਲੇਦਾਰ ਜਿਹੜਾ ਅਕਾਲੀ ਦਲ ਆਗੂ ਰਹੇ ਨੇ, ਬੜੇ ਇਮਾਨਦਾਰ ਵੀ ਰਹੇ ਨੇ, ਬੜੇ ਟਕਸਾਲੀ ਆਗੂ ਵੀ ਹੋਏ ਨੇ, ਪਰ ਸਾਰਿਆਂ ਨੂੰ ਪ੍ਰਕਾਸ਼ ਬਾਦਲ ਨੇ ਖੁੰਝੇ ਲਾ ਕੇ ਰੱਖਿਆ ਸੀ। ਤੇ ਪ੍ਰਕਾਸ਼ ਬਾਦਲ ਜਿਹੜਾ ਲਗਾਤਾਰ ਜਿਹੜਾ ਸਿਆਸਤ ਦਾ ਇੱਕ ਆਪਾਂ ਮੁੱਢ ਕਹਿ ਦਈਏ ਕਿ ਮੋਢੀ ਸੀ, ਜਿਸ ਕਰਕੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਸਰਕਾਰ ਬਣਾ ਗਿਆ, ਪਰ ਉਹਦੇ ਤਹਿਤ ਜਿਹੜਾ ਮਜੀਠੀਏ ਵਰਗੇ ਦੀ ਐਂਟਰੀ ਹੁੰਦੀ ਆ, ਫਿਰ ਉਸ ਸਰਕਾਰ ਦੇ ਹੁੰਦਿਆਂ ਜੋ ਮਜੀਠੀਆ ਕਰਦਾ, ਜੋ ਹੋਰ ਅਕਾਲੀ ਦਲ ਕਰਦੇ ਆ, ਗੁੰਡਾਗਰਦੀ ਕਰਦੇ ਆ। ਆਪਾਂ ਤੁਹਾਨੂੰ ਇਹ ਵੀ ਇੱਕ ਦੱਸ ਦਈਏ ਕਿ ਤੁਹਾਨੂੰ ਇਹ ਸਾਰਿਆਂ ਨੂੰ ਪਤਾ ਹੋਊਗਾ, ਇੱਕ ਬਰਨਾਲੇ ਦੇ ਵਿੱਚ ਇਹਨਾਂ ਦਾ ਐਮ ਐਲ ਏ ਸੀ ਜਿਹੜਾ ਕਿ ਅਨਪੜ੍ਹ ਸੀ, ਕੋਲੇ ਜਿਹੜਾ ਕਿ ਜਿਹੜੀਆਂ ਰਾਫਲਾਂ ਦਾ ਜਿਹੜਾ ਸਾਵਾਂ ਹੇਠ ਰਹਿੰਦਾ ਸੀ, ਮਲਕੀਤ ਸਿੰਘ ਕੀਤੂ। ਉੱਨੀ ਸੌ ਜਿਹੜਾ ਕਿ ਛਿਆਸੀ ਦੇ ਵਿੱਚ ਉਹਨੇ ਗਗਨਦੀਪ ਬਰਨਾਲਾ ਤੇ ਉਹਨੇ ਜਿਹੜੀ ਪਰਕਰਮਾ ਦੇ ਵਿੱਚ ਗੋਲੀ ਚਲਾ ਦਿੱਤੀ ਸੀ। ਖੁਦ ਇਹ ਵੀ ਦੋਸ਼ ਲੱਗਦੇ ਆ ਪ੍ਰਕਾਸ਼ ਸਿੰਘ ਬਾਦਲ ਤੇ ਉਹਦੀ ਐਡ ਜੁੰਡਲੀ ਤੇ ਕਿ ਇਹਨਾਂ ਨੇ ਜਿਹੜਾ ਅਟੈਕ ਆ ਦਰਬਾਰ ਸਾਹਿਬ ਤੇ, ਜਿਹੜਾ ਇਹਨਾਂ ਨੇ ਇੰਦਰਾ ਗਾਂਧੀ ਦੇ ਨਾਲ ਮਿਲੀ ਭੁਗਤ ਦੇ ਨਾਲ ਕਰਕੇ ਕਰਵਾਇਆ ਗਾ ਸਾਰਾ ਕੁਝ। ਲੌਂਗੋਵਾਲ ਹੋ ਗਿਆ, ਟੌਹੜਾ ਹੋ ਗਿਆ, ਤਲਵੰਡੀ ਹੋ ਗਿਆ, ਵਾਜਪਾਈ ਹੋ ਗਿਆ, ਅਡਵਾਨੀ ਹੋ ਗਿਆ, ਯਾਨੀ ਕਿ ਹੋਰ ਬੜੇ ਬੜੇ ਨੇਤਾ ਨੇ ਜਿਨ੍ਹਾਂ ਨੇ ਕਿ ਜਿੱਥੇ ਕਿ ਇੰਦਰਾ ਗਾਂਧੀ ਗਲਤ ਸੀ ਉਸ ਨੂੰ ਜਿਹੜਾ ਕਿ ਉੱਥੇ ਨਾਲ ਹੀ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਅਕਾਲੀ ਦਲ ਨੇ ਵੀ ਜਿਹੜਾ ਪਿੱਛੇ ਨਹੀਂ ਹਟੇ, ਇਹ ਵੀ ਜਿਹੜੀ ਅਹਿਮ ਭੂਮਿਕਾ ਨਿਭਾਈ ਸੀ। ਤੇ ਦੂਸਰੇ ਪਾਸੇ ਤੁਸੀਂ ਮਜੀਠੀ ਦਾ ਖਾਨਦਾਨ ਬਾਰੇ ਸਭ ਜਾਣਦੇ ਹੋ ਕਿ ਉਹਨੇ ਕੀ ਕੁਝ ਕੀਤਾਗਾ। ਹੁਣ ਆਪਾਂ ਗੱਲ ਕਰੀਏ ਕਿ ਜਿਨ੍ਹਾਂ ਅਗਵਾਹਾਂ ਨੇ ਵਿਜੀਲੈਂਸ ਕੋਲ ਆਪਣੇ ਬਿਆਨ ਦਰਜ ਕਰਵਾਏ ਨੇ, ਤੇ ਉਹਨਾਂ ਗਵਾਹਾਂ ਦੇ ਆਧਾਰ ਤੇ, ਕਿਉਂਕਿ ਹੁਣ ਮਜੀਠੀਏ ਨੂੰ ਜਿਹੜਾ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਦੇਖੋ ਕਿਹੜੇ-ਕਿਹੜੇ ਇਲਾਕੇ ਜਿਹੜੇ ਆ ਕਿੱਥੇ-ਕਿੱਥੇ ਲੈ ਕੇ ਜਾਣਗੇ, ਕਿੱਥੇ-ਕਿੱਥੇ ਮਜੀਠੀਆ ਮੰਨਿਆਗਾ। ਜੇ ਮੰਨਿਆ ਤਾਂ ਫੇਰ ਹੀ ਲੈ ਕੇ ਜਾਣਗੇ, ਫਿਰ ਉਹ ਗਵਾਹਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਹੋਊਗੀ। ਫਿਰ ਹਿਮਾਚਲ ਦੇ ਵਿੱਚ ਕਿਹੜੀਆਂ ਪਹਾੜੀਆਂ ਉੱਤੇ ਜਾਂ ਕਿਹੜੇ ਪਹਾੜਾਂ ਦੇ ਥੱਲੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਦਾ ਚਿੱਟਾ ਦੱਬਿਆ ਪਿਆ, ਜਾਂ ਕੋਈ ਫਿਰ ਜਾਇਦਾਦ ਦੱਬੀ ਪਈ ਆ, ਫਿਰ ਜਾਂ ਕੋਈ ਪ੍ਰਾਪਰਟੀ ਬਣਾਈ ਆ, ਆਮਦਨ ਤੋਂ ਵੱਧ ਜਾਇਦਾਦ ਕਰਕੇ ਜਿਹੜਾ ਵਿਜੀਲੈਂਸ ਨੇ ਹਿਰਾਸਤ ਦੇ ਵਿੱਚ ਲਿਆ। ਤੁਹਾਨੂੰ ਦੱਸ ਮੈਂ ਪਹਿਲਾਂ ਵੀ ਦੱਸਿਆ ਕਿ ਹੁਣ ਵੀ ਕਹਿਣਾਗਾ, ਇਸ ਤੋਂ ਬਾਅਦ ਮਜੀਠੀਏ ਉੱਪਰ ਇੱਕ ਹੋਰ ਕੇਸ ਚੱਲੇਗਾ, ਉਹ ਚਲਾਏਗੀ ਈਡੀ, ਜਿਹੜਾ ਕਿ ਡਰੱਗ ਦੇ ਨਾਲ ਜਿਹੜਾ ਮਾਮਲਾ ਜੁੜਿਆ ਗਿਆ। ਨਿਰੰਜਨ ਸਿੰਘ ਨੇ ਇਹ ਗੱਲ ਕਬੂਲੀ ਆ ਕਿ ਉਹਨੇ ਜਿਹੜੀ ਸਾਰੀ ਪਹਿਲਾਂ ਵੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਸੀ, ਉਹਦੇ ਵਿੱਚ ਜਿੱਥੇ ਜਗਦੀਸ਼ ਭੋਲਾ, ਜਿੱਥੇ ਬਿੱਟੂ ਔਲਖ ਵਰਗੇ, ਜਿੱਥੇ ਮਜੀਠੀਏ ਵਰਗੇ ਦਾ ਨਾਂ ਸਾਹਮਣੇ ਆਇਆ, ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ ਅਠਾਹਠ ਜਾਣੇ ਕੱਢੇ ਸੀ ਜਿਹੜੇ ਕਿ ਚਿੱਟੇ ਦਾ ਕਾਰੋਬਾਰ ਕਰਦੇ ਸੀ। ਉਹਨੇ ਕਿਹਾ ਕਿ ਨਿਰੰਜਨ ਸਿੰਘ ਨੇ ਇਹ ਦੱਸਿਆ ਕਿ ਮੈਂ ਸਤਾਰਾਂ ਜਣਿਆਂ ਨੂੰ ਜਿਹੜੀ ਦਸ ਦਸ ਸਾਲ ਦੀ ਜਿਹੜੀ ਸਜ਼ਾ ਕਰਵਾ ਕੇ ਛੱਡੀ ਆ, ਪਰ ਉਹਦੇ ਵਿੱਚ ਜਿਹੜਾ ਇਹਨਾਂ ਦੀ ਸਰਕਾਰ ਹੁੰਦੇ ਆ ਮੈਨੂੰ ਜਲੀਲ ਕੀਤਾ ਗਿਆ, ਮੇਰੀ ਟਰਾਂਸਫਰਮ ਕੀਤੀ ਗਈ ਤੇ ਮੈਨੂੰ ਜਿਹੜਾ ਬਾਹਰ ਭੇਜਿਆ ਗਿਆ। ਇਸ ਕਰਕੇ ਜਿਹੜੀਆਂ ਇਨਕੁਆਰੀਆਂ ਇਹਨਾਂ ਨੇ ਹੋਣ ਨਹੀਂ ਦਿੱਤੀਆਂ ਕਿ ਮੈਨੂੰ ਜਲੀਲ ਕਰਕੇ ਕੱਢਿਆ ਗਿਆ ਤੇ ਮੈਂ ਉਹਦੇ ਤੋਂ ਅਸਤੀਫਾ ਦਿੱਤਾ ਗਾ। ਤੁਹਾਨੂੰ ਇਹ ਤਾਂ ਸਾਰਿਆਂ ਨੇ ਪਤਾ ਗਾ ਕਿ ਅਕਾਲੀ ਦਲ ਦਾ ਅੱਜ ਤੇ ਨਹੀਂ, ਮੁੱਢ ਤੋਂ ਹੀ ਜਿਹੜਾ ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਲੱਖਾਂ ਨੌਜਵਾਨ ਮਾਰ ਮੁਕਾਏ ਨੇ। ਇਹ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੇ ਉਸ ਟਾਈਮ ਦਾ ਜਿਹੜਾ ਇੱਕ ਦੌਰ ਸੀ, ਇੱਕ ਦਹਾਕਾ ਸੀ ਉੱਨੀ ਸੌ ਨੱਬੇ ਬਾਨਵੇਂ ਦਾ ਦਹਾਕਾ, ਉਹਦੇ ਵਿੱਚ ਵੀ ਇਹ ਕਿਹਾ ਜਾਂਦਾ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਕੇ ਪੀ ਐਸ ਗਿੱਲ ਨਾਲ ਰਾਤਾਂ ਨੂੰ ਮੀਟਿੰਗ ਕਰਦਾ ਸੀ ਕਿ ਕਿਹੜੇ ਕਿਹੜੇ ਨੌਜਵਾਨਾਂ ਨੂੰ ਚੱਕਣਾ, ਕਿਹੜਿਆਂ ਨੂੰ ਮਾਰਨਾ, ਤੇ ਫਿਰ ਉਹਨਾਂ ਦੇ ਦਿਨੇ ਭੋਗਾਂ ਦੇ ਉੱਤੇ ਜਾਂਦਾ ਸੀ। ਇਹ ਗੱਲ ਵੀ ਪ੍ਰਚਲਿਤ ਹੋਈ ਆ। ਦੂਸਰੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਮਰਵਾਉਣ ਦੇ ਵਾਸਤੇ ਇਹਨਾਂ ਅਕਾਲੀਆਂ ਨੇ ਪੰਜਾਹ ਲੱਖ ਦੀ ਸੁਪਾਰੀ ਦਿੱਤੀ ਸੀ। ਇਹ ਵੀ ਇੱਕ ਰਸਾਲੇ ਦੇ ਵਿੱਚ ਛਪੀ ਹੋਈ ਵੱਡੀ ਖਬਰ ਆ। ਜਾਣੀ ਕਹਿਣ ਦਾ ਭਾਵ ਕਿ ਇਹਨਾਂ ਦਾ ਗਦਾਰੀਆਂ ਦਾ ਮੁੱਢ ਤੋਂ ਹੀ ਜਿਹੜਾ ਇਹਨਾਂ ਦਾ ਵਾਸਤਾ ਗਾ, ਇਹਨਾਂ ਗਦਾਰਾਂ ਕਰਕੇ ਹੀ ਪੰਜਾਬ ਦਾ ਅੱਜ ਬੇੜਾ ਗਰਕ ਹੋਇਆਗਾ। ਨਹੀਂ, ਅਕਾਲੀ ਦਲ ਪਾਰਟੀ ਇੱਕ ਅਜਿਹੀ ਪਾਰਟੀ ਸੀ ਜਿਹਨੇ ਬੜੇ ਨੌਜਵਾਨਾਂ ਨੂੰ ਉਤਸ਼ਾਹ ਕੀਤਾ, ਬੜੇ ਨੌਜਵਾਨ ਇਹਦੇ ਵਿੱਚ ਅੱਗੇ ਵਧੇ ਵੀ ਆ। ਪਰ ਜਿੱਥੇ ਬਾਦਲ ਦਾ ਕਬਜ਼ਾ ਹੋ ਗਿਆ, ਜਿੱਥੇ ਅਕਾਲੀ ਦਲ ਅਕਾਲੀ ਛੱਡ ਕੇ ਅਕਾਲੀ ਦਲ ਬਾਦਲ ਰਹਿ ਗਿਆ, ਤੇ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਜਿਹੜੇ ਪੈਰ ਆ ਜਿਹੜੇ ਉਹ ਪਿੱਛੇ ਖਿੱਚ ਲਏ। ਬੇਸ਼ੱਕ ਅੱਜ ਤੋਂ ਤੁਸੀਂ ਕਹਿ ਧੜੇ ਬਣ ਗਏ, ਹੁਣ ਅਕਾਲੀ ਦਲ ਬਾਦਲ ਦੇ ਪਰਿਵਾਰ ਦੇ ਨਾਲ ਕੁਝ ਕੁ ਧੜਾ ਰਹਿ ਗਿਆ।
ਉਹ ਧੜਾ ਰਹਿ ਗਿਆ ਜਿਨ੍ਹਾਂ ਨੇ ਉਸ ਟਾਈਮ ਵੀ ਤੇ ਅੱਜ ਵੀ ਜਿਹੜਾ ਮੌਜਾਂ ਮਾਣ ਰਹੇ ਆ, ਜਿਨ੍ਹਾਂ ਨੂੰ ਵਜ਼ੀਰੀਆਂ, ਜਿਨ੍ਹਾਂ ਨੂੰ ਪ੍ਰਧਾਨਗੀਆਂ, ਜਿਨ੍ਹਾਂ ਨੂੰ ਚੇਅਰਮੈਨੀਆਂ ਅਹੁਦੇ ਮਿਲ ਰਹੇ ਨੇ, ਜਿਨ੍ਹਾਂ ਨੂੰ ਕਿ ਮੁਫਤ ਦੀਆਂ ਗੱਡੀਆਂ, ਕਾਰਾਂ, ਸਾਰਾ ਪੈਸਾ ਟਕਾ ਜਿਹੜਾ ਮਿਲ ਰਿਹਾ ਹੈਗਾ, ਜਿਹੜੇ ਕਿ ਜਾਣੀ ਕਿ ਆਪਾਂ ਕਹਿ ਦਈਏ ਕਿ ਜਿਹੜੇ ਚਾਪਲੂਸ ਨੇ ਜਾਂ ਆਪਾਂ ਕਹਿ ਦਈਏ ਜਿਹੜੇ ਚਮਚੇ ਨੇ, ਅੱਜ ਉਹ ਬਾਦਲ ਪਰਿਵਾਰ ਦੇ ਨਾਲ ਜਾਣੀ ਕਿ ਸੁਖਬੀਰ ਬਾਦਲ ਨਾਲ ਰਹਿ ਗਏ, ਬਾਕੀ ਸਾਰਾ ਦੂਜਾ ਧੜਾ ਵੱਖ ਹੋ ਚੁੱਕਿਆ ਗਾ। ਹੁਣ ਆਪਾਂ ਇਸ ਦੇ ਗੱਲ ਮੁਕਾਉਣੇ ਆਪਾਂ ਮਜੀਠੀਆ ਤੇ ਜਿਹੜਾ ਕਿ ਅਹਿਮ ਖੁਲਾਸੇ ਹੋਏ ਨੇ, ਇੱਕ ਵਿਜੀਲੈਂਸ ਨੂੰ ਅਹਿਮ ਜਾਣਕਾਰੀ ਮਿਲੀ ਆ, ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਤੇ ਜਿਹੜਾ ਮਜੀਠੀਆ ਨੂੰ ਜਿਹੜਾ ਵੱਖ-ਵੱਖ ਪੰਜਾਬ ਤੇ ਹਿਮਾਚਲ ਦੇ ਵਿੱਚ ਲੈ ਕੇ ਜਾਇਆ ਜਾਵੇਗਾ। ਤੁਸੀਂ ਇਸ ਖਬਰ ਦੇ ਨਾਲ ਕੀ ਇਤਫਾਕ ਰੱਖਦੇ ਹੋ? ਕੀ ਜੋ ਮੈਂ ਗੱਲਾਂ ਕਹੀਆਂ ਨੇ ਜਾਂ ਲੋਕਾਂ ਦੀਆਂ ਗੱਲਾਂ ਨੇ, ਇਹ ਮੈਂ ਤੁਹਾਡੇ ਤੱਕ ਰੱਖ ਦਿੱਤੀਆਂ ਨੇ, ਤੁਸੀਂ ਇਹਦੇ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ? ਕੀ ਬਿਕਰਮਜੀਤ ਸਿੰਘ ਮਜੀਠੀਆ ਨੇ ਪੰਜਾਬ ਦਾ ਬੇੜਾ ਗਰਕ ਕੀਤਾ? ਕੀ ਅਕਾਲੀ ਦਲ ਬਾਦਲ ਨੇ ਪੰਜਾਬ ਦਾ ਬੇੜਾ ਗਰਕ ਕੀਤਾ? ਕੀ ਨੌਜਵਾਨ ਮਰਵਾਏ ਨੇ? ਇਹਨਾਂ ਦੇ ਤਹਿਤ ਤੁਸੀਂ ਆਪਣੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੀ ਰਾਏ ਸਾਂਝੀ ਕਰਨੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਨਾਲ ਮੈਂ ਉਹਨਾਂ ਵੀਰ ਭਰਾ ਭੈਣ ਭਰਾਵਾਂ ਨੂੰ ਬੇਨਤੀ ਜ਼ਰੂਰ ਕਰਦਾ ਹੁੰਦਾ ਹਰ ਵੀਡੀਓ ਦੇ ਜਿਹੜਾ ਲਾਸਟ ਦੇ ਵਿੱਚ ਕਿ ਤੁਸੀਂ ਜਿਨ੍ਹਾਂ ਨੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।